ਵਾਹਿਗੁਰੂ ਸਾਹਿਬ ਜੀ। ਕਬੀਰ ਰਾਮ ਰਤਨ ਮੁਖ ਕੋਥਰੀ, ਪਾਰਖ ਆਗੈ ਖੋਲ। ਕੋਈ ਆਏ ਮਿਲੈ ਗੋ ਗਾਹਕੀ, ਲੇਗੋ ਮਹਿੰਗੇ ਮੋਲ। ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਧੰਦੇ ਹੀ ਮਹਿ ਮਰ ਗਇਓ, ਬਾਹਰ ਭਈ ਨਾ ਬੰਬ। ਧੰਦੇ ਹੀ ਮਹਿ ਮਰ ਗਇਓ, ਬਾਹਰ ਭਈ ਨਾ ਬੰਬ। ਗੁਰੂ ਗਰੀਬ ਨਵਾਜ਼ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਆਪਾਂ ਸਾਰਿਆਂ ਨੂੰ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਸਮਝਣ ਔਰ ਮੰਨਣ ਦਾ ਸੁਭਾਗ ਅਵਸਰ ਪ੍ਰਾਪਤ ਹੋਇਆ। ਹਰ ਰੋਜ਼ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਦਾ ਆਪਾਂ ਲਾਹਾ ਲੈਂਦੇ ਹਾਂ। ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਸਾਂਝ ਆਪਾਂ ਰਲ ਮਿਲ ਕੇ ਪਾਉਂਦੇ ਹਾਂ। ਕਬੀਰ ਸਾਹਿਬ ਜੀ ਦੇ ਪਾਵਨ ਬਚਨ ਜਿਨ੍ਹਾਂ ਦੀ ਲੜੀ ਪਿਛਲੇ ਸਮੇਂ ਤੋਂ ਚੱਲ ਰਹੀ ਹੈ, ਪਾਵਨ ਸ਼ਲੋਕ ਆਪਾਂ ਵਿਚਾਰ ਰਹੇ ਹਾਂ। ਅੱਜ ਆਪਾਂ ਦੋ ਸੌ ਪੱਚੀ ਔਰ ਦੋ ਸੌ ਛੱਬੀ ਨੰਬਰ ਸ਼ਲੋਕ ਦਾ ਪਾਠ ਕੀਤਾ ਹੈ। ਕੋਸ਼ਿਸ਼ ਕਰਨੀ ਹੈ ਆਪਾਂ ਸਾਰਿਆਂ ਨੇ ਰਲ ਮਿਲ ਕੇ ਪਾਵਨ ਬਚਨਾਂ ਨੂੰ ਵਿਚਾਰਨਾ ਹੈ, ਸਮਝਣਾ ਹੈ ਤੇ ਨਾਲ ਨਾਲ ਆਪਾਂ ਮੰਨਣ ਦੀ ਕੋਸ਼ਿਸ਼ ਵੀ ਕਰਨੀ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਸਤਿਗੁਰੂ ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ।
ਗਾਵਿਆ ਸੁਣਿਆ ਪੜ੍ਹਿਆ ਫਾਇਦਾ ਤਾਂ ਏ ਜੇ ਗੁਰੂ ਦੀ ਗੱਲ ਨੂੰ ਮੰਨ ਵੀ ਲਈਏ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਤੇ ਸਿੱਖ ਦਾ ਅਗਲਾ ਫਰਜ਼ ਇਹ ਬਣਦਾ ਵੀ ਗੁਰੂ ਦੇ ਵਚਨਾਂ ਨੂੰ ਮੰਨ ਲਵੇ। ਸੋ ਆਓ ਵਿਚਾਰਾ ਆਰੰਭਣ ਤੋਂ ਪਹਿਲਾਂ ਸਾਰੇ ਹੀ ਰਲ ਮਿਲ ਕੇ ਆਪਾਂ ਗੁਰਦਰਬਾਰ ਦੀ ਮਰਿਆਦਾ ਨਿਭਾ ਲਈਏ ਭਾਈ। ਲਵਾਓ ਹਾਜ਼ਰੀ, ਫਤਿਹ ਨਾਲ ਪਾਓ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਚਨ ਕਬੀਰ ਸਾਹਿਬ ਜੀ ਦਾ ਅੱਜ ਦਾ ਜਿਹੜਾ ਹੈ, ਕਬੀਰ RAM ਰਤਨ ਮੁਖ ਖੋਥਰੀ ਪਾਰਖ ਆਗੈ ਖੋਲ। ਮਾਲਕ ਜੀ ਦੇ ਨਾਮ ਦੀ ਜਿਹੜੀ ਦਾਤ ਹੈ ਬਹੁਤ ਕੀਮਤੀ ਹੈ, ਬੜਮੁੱਲੀ ਹੈ, ਬੇਸ਼ਕੀਮਤੀ ਹੈ ਕਹਿ ਲਓ। ਤੇ ਸਮਾਜ ਦੇ ਅੰਦਰ ਇਹਦਾ ਕੋਈ ਮੁੱਲ ਵੀ ਨਹੀਂ ਪੈ ਸਕਦਾ। ਜਾਂ ਇੱਦਾਂ ਕਹਿ ਲਓ ਵੀ ਬਹੁਤ ਕੀਮਤੀ ਹੈ, ਇਹਨੂੰ ਸਮਝਣ ਵਾਲਾ ਕੋਈ ਟਾਵਾਂ ਹੈ। ਹੁਣ ਮਤਲਬ ਇਹ ਹੈ ਨਾ ਵੀ ਜਿਵੇਂ ਹੀਰਾ ਹੋਵੇ, ਮੋਤੀ ਹੋਵੇ, ਉਹਦੀ ਪਰਖ ਹਰੇਕ ਨਹੀਂ ਨਾ ਕਰ ਸਕਦਾ। ਉਹਨੂੰ ਪਰਖਣ ਦੇ ਲਈ ਜੌਹਾਰੀ ਕੋਲ ਜਾਣਾ ਪੈਣਾ ਹੈ ਨਾ। ਜਿਹੜਾ ਕੋਈ ਹੀਰਿਆਂ ਦਾ ਮੋਤੀਆਂ ਦਾ ਵਪਾਰੀ ਹੈ, ਉਹਨੂੰ ਪਰਖ ਹੋਊਗੀ ਵੀ ਅਸਲੀ ਹੈ ਜਾਂ ਨਕਲੀ ਹੈ। ਆਮ ਇਨਸਾਨ ਨੂੰ ਕੀ ਪਤਾ ਲੱਗ ਸਕਦਾ ਹੈ? ਜਿਹੜਾ ਉਹਦਾ ਵਪਾਰ ਕਰਦਾ ਉਹਨੂੰ ਉਹਦੀ ਕੀਮਤ ਦਾ ਵੀ ਪਤਾ ਹੈ, ਉਹਦੇ ਲਈ ਕਿੱਡਾ ਵੱਡਮੁੱਲਾ ਹੈ ਉਹ। ਤੇ ਜਿਹਨੇ ਉਹਦੇ ਤੋਂ ਕੋਈ ਕੁਝ ਕੰਮ ਹੀ ਨਹੀਂ ਲੈਣਾ, ਉਹਦੇ ਲਈ ਤਾਂ ਇੱਕ ਪੱਥਰ ਹੈ ਨਾ। ਹੀਰਾ ਉਹਦੇ ਲਈ ਇੱਕ ਪੱਥਰ ਹੈ, ਇਦੋਂ ਵੱਧ ਕੇ ਕੁਝ ਨਹੀਂ। ਹੁਣ ਇਵੇਂ ਹੀ ਜਿਹੜੀ ਬਾਬਾ ਕਬੀਰ ਸਾਹਿਬ ਜੀ ਨੇ ਵਿਚਾਰ ਸਮਝਾਈ ਹੈ ਸਾਨੂੰ ਅੱਜ ਦੀ, ਆਪਾਂ ਜਿਹੜੀ ਗੱਲ ਨੂੰ ਸਮਝਣਾ ਹੈ ਉਹ ਹੈ ਵੱਡੀ ਮਾਲਕ ਪਰਮੇਸ਼ਰ ਦੀ ਦਾਤ ਜਿਹੜੀ ਉਹਨੇ ਦਿੱਤੀ ਹੈ। ਹੁਣ ਵੇਖੋ, ਅਸੀਂ ਜਦੋਂ ਕਿਤੇ ਵੀ ਕੋਈ ਸੌਦਾ ਪੱਤਾ ਲੈਣ ਜਾਂਦੇ ਹਾਂ, ਦੁਕਾਨ ਤੇ ਜਾਂਦੇ ਹਾਂ, ਤੁਹਾਨੂੰ ਪਤਾ ਵੀ ਪਹਿਲਾਂ ਸਮਿਆਂ ਦੇ ਵਿੱਚ ਵਪਾਰੀ ਆਉਂਦੇ ਸਨ, ਹੁਣ ਵੀ ਹੈ, ਚਲੋ ਵੱਡੇ ਪੱਧਰ ਤੇ ਵਪਾਰ ਹੁੰਦਾ ਹੈ। ਪਿੰਡਾਂ ਸ਼ਹਿਰਾਂ ਦੇ ਵਿੱਚ ਵੇਚਣ ਵਾਲੇ ਵਣਜਾਰੇ ਵੀ ਆਉਂਦੇ, ਵਪਾਰੀ ਵੀ ਆਉਂਦੇ, ਅੱਜ ਵੀ ਆਉਂਦੇ ਆ।
ਕੋਈ ਯੂਪੀ ਤੋਂ, ਰਾਜਸਥਾਨ ਵੱਲੋਂ ਕੋਈ ਸਮਾਨ ਲੈ ਕੇ ਆਉਂਦੇ, ਖਾਣ ਪੀਣ ਵਾਲਾ, ਦਾਲਾਂ ਦਾਲਾਂ ਲੈ ਕੇ ਆਉਂਦੇ ਆ, ਹੋਰ ਚੀਜ਼ਾਂ ਬੜੀਆਂ। ਵਪਾਰ ਕਰਨ ਆ ਰਹੇ ਆ, ਵੇਚ ਕੇ ਚੀਜ਼ ਖੱਟ ਕੇ ਵਾਪਸ ਮੁੜ ਜਾਂਦੇ ਆ। ਹੁਣ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਨਾ ਕਿਹੜੀ ਚੀਜ਼ ਕਿਹੜੇ ਭਾਅ ਵੇਚਣੀ ਹੈ, ਕਿਵੇਂ ਵੇਚਣੀ ਹੈ, ਫੇਰ ਹੀ ਫਾਇਦਾ ਹੈ ਨਾ ਉਹਨਾਂ ਨੂੰ। ਤੇ ਉਹਨਾਂ ਨੂੰ ਤਰੀਕਾ ਵੀ ਹੈ ਵੇਚਣ ਦਾ ਵੀ ਕਿਵੇਂ ਵੇਚਣਾ ਚੀਜ਼ ਨੂੰ। ਪਰ ਇਹ ਹੈ ਵੀ ਦੇਖੋ, ਕਿਸੇ ਵੀ ਚੀਜ਼ ਨੂੰ ਵੇਚਣ ਦੇ ਲਈ ਤਰੀਕਾ ਜ਼ਰੂਰੀ ਹੈ, ਉਹਦੇ ਵਿੱਚੋਂ ਉਹਦਾ ਆਪਣਾ ਬਣਦਾ ਨਫਾ ਹੈ ਜਿਹੜਾ ਉਹ ਵੀ ਜ਼ਰੂਰੀ ਹੈ, ਬਣਨਾ ਚਾਹੀਦਾ। ਪਰ ਇਹ ਤਾਂ ਨਹੀਂ ਨਾ ਵੀ ਜੇ ਉਹ ਨਕਲੀ ਨੂੰ ਅਸਲੀ ਬਣਾ ਕੇ ਵੇਚੀ ਜਾਵੇ, ਇਹ ਤਾਂ ਧਰੋਹ ਹੈ ਨਾ, ਗਲਤ ਹੈ ਨਾ, ਬੇਸਮਝੀ ਹੈ ਨਾ। ਸਤਿਗੁਰ ਨੇ ਜਿੱਥੇ ਵਪਾਰ ਕਰਨ ਦੀ ਗੱਲ ਕੀਤੀ ਹੈ ਵੀ ਵਪਾਰ ਕਰਨਾ ਮਨੁੱਖ ਨੇ, ਸਮਾਜ ਦੇ ਅੰਦਰ ਵਪਾਰ ਕਰਨ ਹੀ ਆਇਆ ਮਨੁੱਖ, ਨਾਲ ਉਸ ਦੇ ਇਹ ਵੀ ਪਰਖ ਰੱਖਣੀ ਜ਼ਰੂਰੀ ਹੈ। ਸਤਿਗੁਰੂ ਕਹਿੰਦੇ ਤੂੰ ਖਰੀਦਣ ਦੀ ਪਰਖ ਵੀ ਰੱਖੀ, ਕੱਲਾ ਵਪਾਰ ਨਹੀਂ, ਤੈਨੂੰ ਖਰੀਦਣ ਦੀ ਪਰਖ ਵੀ ਹੋਵੇ। ਪਹਿਲਾਂ ਵਸਤ ਸਿਆਣਕੈ ਤਾਂ ਕੀਚੈ ਵਪਾਰ। ਵਸਤੂ ਦੀ ਪਰਖ ਕਰਨੀ ਆਉਣੀ ਬਹੁਤ ਜ਼ਰੂਰੀ ਹੈ, ਤੈਨੂੰ ਵਪਾਰ ਤਾਂ ਹੋਊਗਾ। ਇਹ ਨਾ ਹੋਵੇ ਵੀ ਤੈਨੂੰ ਕੋਈ ਨਕਲੀ ਚੀਜ਼ ਵੇਚ ਜਾਵੇ, ਗਲਤ ਚੀਜ਼ ਦੇ ਜਾਵੇ, ਤੈਨੂੰ ਅਸਲ ਦੇ ਬਦਲੇ ਨਕਲ ਦੇ ਜਾਵੇ, ਕੋਈ ਸੱਚ ਦੀ ਥਾਂ ਤੇ ਕੋਈ ਝੂਠ ਦੇ ਜਾਵੇ ਤੈਨੂੰ। ਇਹ ਚੀਜ਼ ਦਾ ਖਿਆਲ ਰੱਖੀ। ਜੇ ਤੈਨੂੰ ਅਸਲੀਅਤ ਹੀ ਨਾ ਪਤਾ ਹੋ, ਜੇ ਤੈਨੂੰ ਪਰਖ ਹੀ ਨਾ ਹੋਊਗੀ, ਤਾਂ ਕੋਈ ਤੈਨੂੰ ਜਿਵੇਂ ਦਾ ਮਰਜ਼ੀ ਸਮਾਨ ਵੇਚ ਕੇ ਜਾ ਸਕਦਾ ਹੈ, ਕਿਵੇਂ ਦਾ ਮਰਜ਼ੀ। ਦੋਵੇਂ ਗੱਲਾਂ ਨੇ। ਪਹਿਲੀ ਗੱਲ ਤਾਂ ਇਹ, ਵਪਾਰ ਕਰਨਾ ਤੂੰ, ਵਪਾਰ ਕਰਨਾ ਕਿਵੇਂ ਦਾ ਹੈ ਉਹ ਵੀ ਸਤਿਗੁਰੂ ਨੇ ਸਮਝਾਇਆ, ਤੇ ਜੇ ਕੁਝ ਖਰੀਦਣਾ ਹੈ, ਕਿਉਂਕਿ ਵਪਾਰ ਦੇ ਵਿੱਚ ਦੇਣ ਲੈਣ ਹੀ ਹੁੰਦਾ ਹੈ ਨਾ, ਕੁਝ ਦੇਤਾ ਤੇ ਕੁਝ ਲੈ ਲਿਆ। ਤੈਨੂੰ ਵਪਾਰ ਕਰਨਾ ਵੀ ਆਉਣਾ ਚਾਹੀਦਾ ਹੈ ਤੇ ਤੈਨੂੰ ਖਰੀਦਣ ਦੀ ਜਿਹੜੀ ਤਕਨੀਕ ਹੈ, ਪਰਖ ਹੈ, ਉਹ ਵੀ ਜ਼ਰੂਰੀ ਹੈ, ਉਹ ਵੀ ਆਉਣੀ ਚਾਹੀਦੀ ਹੈ।
ਤੇ ਤੁਸੀਂ ਵੇਖੋ, ਜਦੋਂ ਕੋਈ ਵਪਾਰ ਕਰਦਾ ਹੈ, ਠੀਕ ਹੈ ਵੀ ਮੁਨਾਫਾ ਹੈ ਜਿਹੜਾ ਆਪਣਾ ਦੋ ਚਾਰ ਪਰਸੈਂਟ ਉਹਨੇ ਕਮਾਉਣਾ ਹੈ, ਜ਼ਰੂਰੀ ਹੈ, ਫੇਰ ਹੀ ਫਾਇਦਾ ਹੈ ਨਾ ਉਹਦੇ ਚੋਂ। ਦੁਕਾਨਦਾਰ ਦੁਕਾਨ ਕਰ ਰਿਹਾ ਹੈ, ਕੋਈ ਵੀ ਚੀਜ਼ ਉਹ ਲੈ ਕੇ ਆਇਆ, ਉਹਨੇ ਅੱਗੇ ਇੱਕ ਦੋ ਰੁਪਏ ਵਧਾ ਕੇ ਵੇਚਣੀ, ਫੇਰ ਹੀ ਫਾਇਦਾ ਹੈ ਉਹਦਾ, ਜ਼ਰੂਰੀ ਬਣਦਾ ਵੀ ਹੈ, ਉਹ ਬਣਦਾ ਵੀ ਹੈ ਉਹਦਾ ਮੁਨਾਫਾ ਫੇਰ ਹੀ ਹੈ। ਤੇ ਉਹਨੂੰ ਤਰੀਕਾ ਵੀ ਹੈ ਵੇਚਣ ਦਾ। ਕੀ ਕਹਿੰਦਾ ਉਹ? ਕਹਿੰਦਾ ਵੀ ਦੇਖ ਚੱਲ ਠੀਕ ਹੈ, ਤੇਰੇ ਨਾਲ ਲਿਹਾਜ਼ ਹੈ, ਜਿਹੜੇ ਭਾਅ ਆਈ ਹੈ ਤੂੰ ਉਸੇ ਭਾਅ ਲੈ ਜਾ। ਇਹੋ ਗੱਲਾਂ ਕਰਦਾ ਇਹਨੂੰ ਵੀ ਜਿਹੜੇ ਭਾਅ ਆਈ ਹੈ ਤੂੰ ਲੈ ਜਾ, ਮੈਂ ਤੈਨੂੰ ਦੇ ਦਿੰਦਾ। ਹੁਣ ਸਾਨੂੰ ਕੀ ਹੁੰਦਾ ਯਾਰ, ਯਕੀਨ ਕਰ ਲਈਏ ਬੰਦੇ ਤੇ ਸਹੀ ਕਹਿ ਰਹੇ ਹੋ, ਜਿਹੜੇ ਭਾਅ ਆਈ ਹੈ ਉਸੇ ਭਾਅ ਵੇਚ। ਪਰ ਉਹਦੇ ਕੋਲ ਤਰੀਕਾ ਵੇਚਣ ਦਾ, ਉਹਨੂੰ ਹਿਸਾਬ ਹੈ ਵੇਚਣ ਦਾ। ਹੁਣ ਸਤਿਗੁਰੂ ਬਾਬਾ ਕਬੀਰ ਸਾਹਿਬ ਗੱਲ ਕਰ ਰਹੇ, ਕਹਿੰਦੇ ਕਬੀਰ ਰਾਮ ਰਤਨ ਮੁਖ ਕੋਥਰੀ ਪਾਰਖ ਆਗੈ ਖੋਲ, ਕੋਈ ਆਏ ਮਿਲੇਗੋ ਗਾਹਕੀ ਲੇਗੋ ਮਹਿੰਗੇ ਮੋਲ। ਹੁਣ ਮਾਲਕ ਪਰਮੇਸ਼ਰ ਦੇ ਨਾਮ ਦੀ ਦਾਤ ਹੈ ਜਿਹੜੀ, ਜਾਂ ਮਾਲਕ ਪਰਮੇਸ਼ਰ ਨੇ ਜੋ ਖਜ਼ਾਨਾ ਬਖਸ਼ਿਆ ਸਾਨੂੰ, ਗੁਣਾਂ ਦਾ ਖਜ਼ਾਨਾ, ਚੰਗਿਆਈ ਦਾ ਖਜ਼ਾਨਾ, ਦੈਵੀ ਗੁਣ ਜਿਹੜੇ ਮਾਲਕ ਨੇ ਬਖਸ਼ੇ ਆ, ਸਮਾਜ ਦੇ ਵਿੱਚ ਬੰਦੇ ਨੇ ਉਹਨਾਂ ਚੀਜ਼ਾਂ ਦਾ ਵਪਾਰ ਕਰਨਾ, ਕਿਉਂਕਿ ਜਿਹੋ ਜਿਹਾ ਵਪਾਰ ਕਰੂ ਉਹੋ ਜਿਹੀ ਆਮਦਨ ਜਾਂ ਉਹੋ ਜਿਹਾ ਸਾਰਾ ਕੁਝ ਇਕੱਠਾ ਹੋਊ ਨਾ। ਦੇਣ ਲੈਣ ਜਿਹੋ ਜਿਹਾ ਹੋਊ ਬੰਦੇ ਦਾ, ਉਹੋ ਜਿਹਾ ਸਮਾਨ ਇਕੱਠਾ ਹੋਊਗਾ। ਤੇ ਜਿਹਦੇ ਜਿਹੜੀ ਚੀਜ਼ ਦਾ ਵਪਾਰ ਕਰੂਗਾ ਉਹੀ ਚੀਜ਼ ਇਕੱਠੀ ਹੋਣਾ ਇਹਦੇ ਕੋਲ। ਸਮਾਜ ਦੇ ਅੰਦਰ ਸੱਚ ਦਾ ਵਪਾਰ ਕਰੂ ਤਾਂ ਸੱਚ ਇਕੱਠਾ ਹੋਊ, ਜੇ ਝੂਠ ਦਾ ਵਪਾਰ ਕਰੂ ਤਾਂ ਝੂਠ ਇਕੱਠਾ ਹੋਊਗਾ। ਕੂੜ ਦਾ ਵਪਾਰ ਕਰ ਰਿਹਾ ਤਾਂ ਕੂੜ ਇਕੱਠਾ ਹੋਊਗਾ। ਇੱਥੋਂ ਸਮਾਜ ਦੇ ਅੰਦਰ ਜਿਵੇਂ ਸਤਿਗੁਰ ਜੀ ਨੇ ਪਾਵਨ ਬਚਨ ਕੀਤੇ ਹੈ ਨਾ ਵੀ ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗਣ ਚੱਲੀਐ। ਵਪਾਰ ਕਰਨਾ ਗੁਣਾਂ ਦਾ ਵਪਾਰ ਕਰ ਸਮਾਜ ਦੇ ਅੰਦਰ, ਗੁਣਾਂ ਦਾ ਵਪਾਰ। ਇਹ ਨਾ ਹੋਵੇ ਵੀ ਤੂੰ ਕਿਤੇ ਔਗਣ ਲੈ ਬੈਠੇ ਸਮਾਜ ਅੰਦਰ। ਬਹੁਤਾਤ ਇਹੋ ਹੀ ਰੌਲਾ ਹੈ, ਬੰਦਾ ਕਹਿੰਦਾ ਵੀ ਦੇਖੋ ਮੇਰਾ ਮਨ ਨਹੀਂ ਸੀ, ਪਰ ਮੈਂ ਫਲਾਣਿਆਂ 'ਚ ਬੈਠਣ ਲੱਗਿਆ, ਫਲਾਣਿਆਂ 'ਚ ਰਲਣ ਲੱਗਿਆ, ਤਾਂ ਮੈਨੂੰ ਇਹ ਆਦਤ ਪੈ ਗਈ। ਤੈਨੂੰ ਨਹੀਂ ਸੀ ਪਤਾ ਵੀ ਇਹ ਚੀਜ਼ ਮਾੜੀ ਹੈ, ਪਰਖ ਨਹੀਂ ਸੀ ਤੈਨੂੰ, ਆਦਤ ਕਿਵੇਂ ਪੈ ਗਈ ਤੈਨੂੰ? ਬੜੀ ਪਿਆਰੀ ਗੱਲ ਹੈ ਕਬੀਰ ਸਾਹਿਬ ਜੀ ਨੇ ਜਿਹੜੀ ਗੱਲ ਕੀਤੀ ਹੈ ਗੁਰਬਾਣੀ ਦੇ ਵਿੱਚ। ਬਿਰਤੀ ਅਸੀਂ ਚੰਦਨ ਵਾਲੀ ਕਿਉਂ ਨਹੀਂ ਰੱਖਦੇ?
ਸਾਡੀ ਬਿਰਤੀ ਚੰਦਨ ਵਾਲੀ ਕਿਉਂ ਨਹੀਂ ਹੈ? ਚੰਦਨ ਦੀ ਆਦਤ ਕੀ ਹੈ? ਚੰਦਨ ਦੇ ਆਲੇ ਦੁਆਲੇ ਕਿੰਨਾ ਕੁਛ ਉਗਦਾ ਹੈ, ਪਰ ਇਹ ਤਾਂ ਨਹੀਂ ਨਾ ਹੋਇਆ ਕਦੇ ਆਲੇ ਦੁਆਲੇ ਦੀ ਸੁਗੰਧੀ ਚੰਦਨ ਚ ਆਉਣ ਲੱਗ ਪਵੇ। ਨਹੀਂ ਨਹੀਂ, ਚੰਦਨ ਦਾ ਸੁਭਾਅ ਇਹ ਹੈ, ਆਪਣੇ ਵਾਲੀ ਸੁਗੰਧੀ ਆਲੇ ਦੁਆਲਿਆਂ ਨੂੰ ਦੇ ਦਿੰਦਾ ਹੈ। ਜਿੰਨੇ ਆਲੇ ਦੁਆਲੇ ਨਦੀਨ ਉੱਗੇ ਹੈ, ਘਾਹ ਬੂਟਾ ਉੱਗਿਆ, ਬੂਟ ਹੈ, ਸਾਰਿਆਂ 'ਚ ਦੇ ਦਿੰਦਾ, ਸਾਰਿਆਂ 'ਚ। ਚੰਦਨ ਵਾਲੀ ਬਿਰਤੀ ਰੱਖੋ ਨਾ, ਚੰਦਨ ਵਾਲੀ। ਜਿੱਦਣ ਸਾਡੇ 'ਚ ਚੰਦਨ ਵਾਲੀ ਬਿਰਤੀ ਆ ਗਈ, ਚੰਦਨ ਦੇ ਬੂਟੇ ਵਾਲੀ, ਉਦਣ ਇਹ ਨਹੀਂ ਹੋਊਗਾ ਵੀ ਹਾਂ ਫਲਾਣੇ ਦਾ ਅਸਰ ਮੇਰੇ ਤੇ ਹੋ ਗਿਆ, ਫਲਾਣੇ ਦਾ ਪ੍ਰਭਾਵ ਮੇਰੇ ਤੇ ਪੈ ਗਿਆ। ਅੱਛਾ, ਸਮਾਜ ਦੇ ਵਿੱਚ ਅੱਜ ਤੱਕ ਨਾ ਬਹੁਤ ਘੱਟ ਗਿਣਤੀ ਦੇ ਲੋਕ ਹੋਣਗੇ ਜੋ ਕਹਿ ਕਹਿਣਗੇ ਵੀ ਹਾਂ ਮੈਂ ਚੰਗਿਆਂ ਵਿੱਚ ਬੈਠਿਆ ਤੇ ਚੰਗਿਆਂ ਦਾ ਅਸਰ ਪੈ ਗਿਆ। ਇਹ ਉਦਾਹਰਨਾਂ ਬਹੁਤੀਆਂ ਜ਼ਿਆਦਾ ਮਿਲ ਜਾਣਗੀਆਂ ਵੀ ਮਾੜਿਆਂ 'ਚ ਬੈਠਣ ਲੱਗ ਗਿਆ ਸੀ, ਮਾੜਾ ਹੋ ਗਿਆ। ਚੰਗੇ ਦਾ ਅਸਰ ਕਿਉਂ ਨਹੀਂ ਕਬੂਲਦੇ ਅਸੀਂ? ਜੇ ਮਾੜਿਆਂ 'ਚ ਮੈਂ ਬੈਠਾ ਤੇ ਮੈਂ ਆਪਣਾ ਅਸਰ ਕਿਉਂ ਨਹੀਂ ਛੱਡ ਰਿਹਾ? ਉਲਟ ਹੋਣਾ ਚਾਹੀਦਾ ਸੀ ਨਾ ਵੀ ਜਿੱਥੇ ਮਾੜਿਆਂ ਦਾ ਅਸਰ ਪੈਂਦਾ ਚੰਗਿਆਂ ਦਾ ਵੀ ਪੈਣਾ ਚਾਹੀਦਾ ਸੀ। ਇਹ ਘੰਟਾ ਉਦਾਹਰਨਾਂ ਹੋਣਗੀਆਂ ਹੋਣਗੀਆਂ ਚੰਗਿਆਂ 'ਚ ਬੰਦਾ ਬਦਲ ਜਾਂਦਾ ਹੈ, ਬਦਲੇ ਹੈ, ਚੰਗਿਆਂ ਦੀ ਸੰਗਤ ਕਰਕੇ ਬਦਲੇ ਹੈ, ਪਰ ਘੱਟ। ਬਹੁਤਾਤ ਇਹੋ ਹੀ ਹੋਇਆ ਵੀ ਮਾੜਿਆਂ 'ਚ ਬੈਠਣ ਲੱਗ ਗਿਆ ਸੀ, ਮਾੜੀਆਂ ਆਦਤਾਂ ਪੈ ਗਈਆਂ, ਉਲਟ ਹੋ ਗਿਆ ਕੰਮ। ਹੁਣ ਜਿਹੜੀ ਗੱਲ ਕਬੀਰ ਸਾਹਿਬ ਜੀ ਸਮਝਾ ਰਹੇ, ਆਪਾਂ ਜਿਸ ਟੌਪਿਕ ਤੇ ਗੱਲ ਵਿਚਾਰ ਰਹੇ ਸੀ, ਸਮਾਜ ਦੇ ਅੰਦਰ ਕਰਨਾ ਹੈ ਵਪਾਰ, ਤੇ ਸਤਿਗੁਰੂ ਨੇ ਕਿਹਾ ਪਹਿਲਾਂ ਵਸਤ ਸਿਆਣ ਕੈ ਤਾਂ ਕੀਚੈ ਵਪਾਰ। ਤੇ ਜਿਹੜੇ ਨੇ ਵਪਾਰ ਕਰਨਾ ਹੈ ਉਹਦੇ ਲਈ ਇਹ ਬਹੁਤ ਮੁੱਲੀ ਗੱਲ ਹੈ ਵੀ ਉਹਨੂੰ ਵਸਤੂ ਦੀ ਪਛਾਣ ਹੋਣੀ ਜ਼ਰੂਰੀ ਹੈ। ਪਛਾਣ ਤੋਂ ਬਿਨਾਂ ਵਪਾਰੀ ਚੰਗੇ ਨਹੀਂ ਬਣ ਸਕਦੇ ਤੁਸੀਂ। ਜੇ ਪਛਾਣ ਨਹੀਂ, ਤੁਸੀਂ ਚੰਗੇ ਵਪਾਰੀ ਨਹੀਂ ਹੋ, ਚੰਗੇ ਖਰੀਦਦਾਰ ਨਹੀਂ ਹੋ। ਆਮ ਕਈਆਂ ਦੀ ਆਦਤ ਹੁੰਦੀ ਹੈ ਨਾ, ਇਸ ਬਾਜ਼ਾਰ ਸ਼ਹਿਰ ਵਿੱਚ ਜਾਣ ਕੋਈ ਵੀ ਚੀਜ਼ ਲੈਣੀ ਪਰਖ ਕੇ ਲੈਂਦੇ ਹਾਂ ਅਸੀਂ, ਪਰਖ ਕੇ ਖਰੀਦਦੇ ਹਾਂ ਅਸੀਂ। ਕੋਈ ਹੈ ਕੋਈ ਟਪਲਾ ਖਾ ਜਾਵੇ, ਨਹੀਂ ਤਾਂ ਅਸੀਂ ਕੋਈ ਕੱਪੜਾ ਲੈਣਾ ਟੋਹ ਟੋਹ ਕੇ ਵੇਖਦੇ ਹਾਂ, ਕੋਈ ਭਾਂਡਾ ਲੈਣਾ ਘਰ ਦੇ ਵਿੱਚ ਬਰਤਨ ਰੱਖਣ ਵਾਸਤੇ ਅਸੀਂ ਦੇਖਦੇ ਹਾਂ ਵੀ ਕੱਢ ਜੂਗਾ ਨਹੀਂ ਕੱਢਦਾ, ਵੀ ਇੰਨੇ ਕੁ ਮੁੱਲ ਦੀ ਚੀਜ਼ ਹੈ, ਇੰਨਾ ਕੁ ਮੁੱਲ ਲੱਗੂ ਇਹਦਾ ਤੇ ਇੰਨਾ ਕੁ ਚਿਰ ਕੱਢ ਸਕਦਾ। ਪਰਖ ਹੁੰਦੀ ਹੈ, ਮਾਤਾਵਾਂ ਨੂੰ ਪਰਖ ਹੁੰਦੀ ਹੈ, ਕਈ ਬੰਦਿਆਂ ਨੂੰ ਵੀ ਪਰਖ ਹੁੰਦੀ ਹੈ ਘਰ ਦੇ ਸਮਾਨਾਂ ਦੀ। ਕੋਈ ਵੀ ਚੀਜ਼ ਲਿਆਉਂਦੇ ਅਸੀਂ, ਕੋਈ ਸਾਜੋ ਸਮਾਨ ਖਰੀਦਦੇ ਹਾਂ, ਕੋਈ ਘਰ ਦੇ ਵਿੱਚ ਕੋਈ ਚੀਜ਼ ਲਾਉਣ ਵਾਲੀ ਉਹ ਖਰੀਦਦੇ ਹਾਂ, ਕਿਸੇ ਕੋਈ ਵੀ ਮਟੀਰੀਅਲ ਖਰੀਦਦੇ ਹਾਂ ਅਸੀਂ ਪਰਖ ਕੇ ਖਰੀਦ ਰਹੇ ਹਾਂ। ਜੇ ਬਹੁਤੀ ਚੰਗੀ ਮਿਲ ਵੀ ਜਾਵੇ ਤਾਂ ਅਸੀਂ ਸੋਚਦੇ ਵੀ ਇੱਥੇ ਪੰਜ ਰੁਪਏ ਵੱਧ ਲੱਗ ਰਹੇ ਤਾਂ ਕੋਈ ਹਰਜ ਨਹੀਂ, ਚੀਜ਼ ਵੀ ਚੰਗੀ ਹੈ, ਹੰਢਣਯੋਗ ਹੈ, ਹੰਢਣਸਾਰ ਹੈ, ਅਸੀਂ ਖਰੀਦਦੇ ਹਾਂ।
ਪਰ ਦੇਖੋ, ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਗੁਰਮਤਿ ਦੇ ਪੱਖ ਦੀ ਗੱਲ ਨੂੰ ਵਿਚਾਰਦੇ ਹਾਂ, ਜਦੋਂ ਧਰਮ ਜਗਤ ਵਿੱਚ ਝਾਤ ਮਾਰਾਂਗੇ ਤਾਂ ਹੈਰਾਨਗੀ ਹੈ। ਸਤਿਗੁਰੂ ਜੀ ਨੇ ਵਚਨ ਤਾਂ ਹੀ ਕੀਤੇ ਕਬੀਰ ਸਾਹਿਬ ਜੀ ਨੇ, ਕਹਿੰਦੇ ਵੇਖਿਓ ਕਿਤੇ, ਵੇਖਿਓ ਕਿਤੇ, ਗੱਲ ਨੂੰ ਵਿਚਾਰ ਲਿਓ, ਇੱਥੇ ਪਰਖ ਹੋਣੀ ਜ਼ਰੂਰੀ ਹੈ। ਇਹ ਨਹੀਂ ਵੀ ਬਾਹਰੀ ਵਸਤੂਆਂ ਵਿੱਚ ਹੀ ਨਕਲ ਹੈ, ਇੱਥੇ ਵੀ ਬੜੀ ਨਕਲ ਹੈ, ਇੱਥੇ ਵੀ ਬਥੇਰਾ ਕੁਝ ਚੱਲਦਾ ਹੈ, ਇੱਥੇ ਵੀ ਮੇਰੇ ਵਰਗੇ ਮੇਰੇ ਭੇਸ ਵਿੱਚ ਬੜੇ ਵਪਾਰੀ ਹੋਣਗੇ ਜਿਹੜੇ ਦਿੰਦੇ ਸੱਚ ਦਾ ਹੋਕਾ ਨੇ, ਕਹਿੰਦੇ ਇਹੋ ਹੀ ਹੈ ਬੰਦੇ ਵੀ ਦੇਖੋ ਅਸੀਂ ਗੁਰਮਤਿ ਦਾ, ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਪਰ ਵੇਚ ਲੋਕਾਂ ਨੂੰ ਝੂਠ ਹੀ ਜਾਂਦੇ ਆ। ਬਹੁਤਾਤ ਕੂੜ ਬੋਲ ਆਹਾਰ ਖਾਏ, ਕੂੜ ਬੋਲ ਕੇ, ਝੂਠ ਬੋਲ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਛੁਪਾ ਕੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਿਧਾਂਤਾਂ ਨੂੰ ਲੁਕੋ ਕੇ ਬੰਦੇ ਝੂਠ ਵੇਚ ਗਏ ਤੇ ਸਾਨੂੰ ਪਰਖ ਨਹੀਂ ਆਈ, ਕਿਉਂਕਿ ਸਾਨੂੰ ਵਪਾਰ ਹੀ ਨਹੀਂ ਕਰਨਾ ਆ ਰਿਹਾ ਸੀ, ਸਾਨੂੰ ਵਪਾਰ ਦੀ ਪਰਖ ਨਹੀਂ ਸੀ, ਸਾਨੂੰ ਸਮਝ ਨਹੀਂ ਸੀ ਵੀ ਸੱਚ ਕੀ ਹੈ, ਅਸਲੀਅਤ ਕੀ ਹੈ, ਅਸਲ ਹੈ ਕੀ ਹੈ। ਜੇ ਗੁਰਬਾਣੀ ਪੜ੍ਹੀ ਹੁੰਦੀ ਤਾਂ ਅਸਲ ਦਾ ਪਤਾ ਹੁੰਦਾ ਨਾ ਸਾਨੂੰ, ਜੇ ਗੁਰਬਾਣੀ ਨੂੰ ਵਿਚਾਰਿਆ ਹੁੰਦਾ ਤਾਂ ਅਸਲੀਅਤ ਦਾ ਸਾਨੂੰ ਪਤਾ ਹੁੰਦਾ। ਬਾਹੋਂ ਫੜਦੇ ਬੰਦੇ ਨੂੰ, ਭਾਈ ਕਿੱਥੋਂ ਬੋਲਦਾ, ਝੂਠ ਹੈ ਜੋ ਸੁਣਾਇਆ, ਦੱਸ ਜੋ ਗੱਲ ਸੁਣਾਈ ਹੈ ਗੁਰਮਤਿ ਅਨੁਕੂਲ ਹੈ, ਗੁਰਬਾਣੀ ਦੀ ਕਸਵੱਟੀ ਤੇ ਉਤਰਦੀ ਹੈ। ਬੜਾ ਬੰਦਿਆਂ ਨੇ ਝੂਠ ਪ੍ਰਚਾਰ ਸੁਣਾਤਾ, ਬੜਾ ਕੁਝ ਸੁਣਾਇਆ, ਸਾਨੂੰ ਪਰਖ ਨਹੀਂ, ਅਸੀਂ ਉਹਨਾਂ ਦੀ ਹੋ ਗਏ। ਕੱਚੇ ਵਪਾਰੀਆਂ ਅਸੀਂ ਸਮਾਜ ਦੇ ਅੰਦਰ, ਸਾਨੂੰ ਪਰਖ ਨਹੀਂ ਹੈ। ਬਸ ਜਦੋਂ ਕੱਚੇ ਵਪਾਰੀ ਬਣੇ, ਸਾਡੀ ਖਰੀਦਦਾਰੀ ਤੇ ਤਰਸ ਆਇਆ, ਸਾਡੀ ਖਰੀਦਦਾਰੀ ਜਿਹੜੀ ਮਾੜੀ ਹੈ, ਸਾਨੂੰ ਪਰਖ ਨਹੀਂ ਚੀਜ਼ ਦੀ, ਬੰਦੇ ਵੇਚਣ ਵਾਲੇ ਪਤਾ ਨਹੀਂ ਕੀ ਕੁਝ ਵੇਚ ਗਏ ਤੇ ਸਾਥੋਂ ਸਾਰਾ ਕੁਝ ਹੀ ਲੁੱਟ ਕੇ ਲੈ ਗਏ, ਸਭ ਕੁਝ ਲੁੱਟ ਕੇ ਲੈ ਗਏ। ਪਰਖ ਨਹੀਂ ਸੀ ਨਾ, ਜੇ ਪਰਖ ਹੁੰਦੀ ਤਾਂ ਇਹ ਕੁਝ ਹੁੰਦਾ, ਵਿਵੇਕ ਤਾਂ ਹੁੰਦੀ। ਹੰਸ ਦੀ ਉਦਾਹਰਣ ਸਤਿਗੁਰ ਨੇ ਪਾਵਨ ਬਾਣੀ ਦੇ ਵਿੱਚੋਂ ਵੱਡੀ ਦਿੱਤੀ ਹੈ। ਹੰਸ ਕੀ ਹੈ? ਹੰਸ ਦੀ ਬਿਰਤੀ ਕਿਹੋ ਜਿਹੀ ਹੈ? ਦੁੱਧ ਤੇ ਪਾਣੀ ਦਾ ਨਿਖੇੜਾ ਕਰ ਦਿੰਦਾ ਹੈ। ਹੰਸ ਦੀ ਚੁੰਝ ਦੇ ਵਿੱਚ ਇਹੋ ਜਿਹਾ ਤੱਤ ਹੈ, ਤਾਕਤ ਹੈ, ਦੁੱਧ ਤੇ ਪਾਣੀ ਅਲੱਗ-ਅਲੱਗ ਹੋ ਜਾਂਦੇ ਆ।
ਇਹੋ ਜਿਹੀ ਬਿਰਤੀ ਸਤਿਗੁਰੂ ਨੇ ਰੱਖਣ ਲਈ ਕਹੀ ਹੈ, ਹੰਸ ਵਾਲੀ ਬਿਰਤੀ। ਤੇ ਸਿੱਖਾ ਅੱਜ ਦੀ ਹੰਸ ਵਾਲੀ ਬਿਰਤੀ ਥੋੜੀ ਹੈ ਤੇਰੀ। ਸਤਿਗੁਰੂ ਨੇ ਤਾਂ ਵਿਵੇਕਤਾ ਐਡੀ ਬਖਸ਼ੀ, ਸਤਿਗੁਰ ਨੇ ਭਰਿਆ ਖਜ਼ਾਨਾ ਸਿੱਖ ਦੀ ਝੋਲੀ ਵਿੱਚ ਪਾਤਾ, ਦੇਖੀ ਕਿਤੇ ਭੁਲੇਖਾ ਨਾ ਖਾ ਜਾਵੀਂ। ਆ ਤੈਨੂੰ ਦੇਤਾ ਖਜ਼ਾਨਾ, ਸਿਰਫ ਇਹਦੀ ਵਰਤੋਂ ਕਰੀ। ਇਦੋਂ ਵੱਡਾ ਹੋਰ ਦੁਨੀਆ ਤੇ ਖਜ਼ਾਨਾ ਨਹੀਂ ਜਿਹੜਾ ਸਤਿਗੁਰ ਨੇ ਸਾਨੂੰ ਬਖਸ਼ ਦਿੱਤਾ। ਜਿਹਨੂੰ ਗੁਰਬਾਣੀ ਨੇ ਗੱਲ ਕਹੀ ਹੈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਦਾਨਾ। ਇਹ ਵੱਡਾ ਖਜ਼ਾਨਾ ਹੈ। ਇਸੇ ਨੂੰ ਸਤਿਗੁਰ ਦੀ ਪਾਵਨ ਬਾਣੀ ਨੇ ਕਿਹਾ ਸੀ, ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ। ਆਹੀ ਬਾਣੀ ਜਿਹਨੂੰ ਅਸੀਂ ਸਿਰ ਝੁਕਾ ਰਹੇ ਹਾਂ, ਧੁਰ ਕੀ ਬਾਣੀ ਹੈ। ਪਰ ਖਿਲਵਾੜ ਹੋਇਆ ਸਾਡੇ ਨਾਲ, ਬਾਣੀ ਦੇ ਨਾਂ ਤੇ ਬੰਦਿਆਂ ਨੇ ਪਤਾ ਨਹੀਂ ਸਾਨੂੰ ਕੀ ਕੁਝ ਹੋਰ ਹੀ ਪੜ੍ਹਾ ਦਿੱਤਾ। ਅੱਜ ਵੀ ਰੌਲੇ ਕੌਮ ਦੇ ਵਿੱਚ ਖੜੇ ਆ, ਅੱਜ ਵੀ ਖੜੇ ਆ। ਸਾਨੂੰ ਸਮਝਣਾ ਚਾਹੀਦਾ, ਗੁਰਬਾਣੀ ਦੇ ਨਾਂ ਤੇ ਬੰਦਿਆਂ ਨੇ ਹੋਰ ਗ੍ਰੰਥ ਲਿਆ ਲਿਆ ਹਾਈਲਾਈਟ ਕਰ ਦਿੱਤੇ ਸਾਡੇ 'ਚ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ। ਅਗਲੀ ਵਾਰ ਆਪਣਾ ਪ੍ਰਕਾਸ਼ ਕਰ ਗਏ ਸਟੇਜਾਂ ਤੋਂ, ਵੱਡੀਆਂ ਵੱਡੀਆਂ ਸਟੇਜਾਂ ਤੋਂ। ਆ ਬੰਗਲਾ ਸਾਹਿਬ ਦੀ ਸਟੇਜ ਕਿੱਡੀ ਹੈ, ਬਹੁਤ ਲੋਕ ਸੁਣਦੇ ਹੋਣ ਕਿਸੇ ਟਾਈਮ, ਉੱਥੇ ਵੀ ਬੰਦੇ ਕੂੜ ਦਾ ਪ੍ਰਚਾਰ ਕਰਦੇ ਦਿਸੇ ਹੋਣਗੇ ਤੁਹਾਨੂੰ। ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਅਣਮਤੀ ਗ੍ਰੰਥਾਂ ਦੇ ਪ੍ਰਚਾਰ ਬੰਦੇ ਕਰ ਜਾਂਦੇ ਆ। ਕੋਈ ਰੋਕਣ ਵਾਲਾ, ਕੋਈ ਟੋਕਣ ਵਾਲਾ ਨਹੀਂ, ਬਹੁਤਿਆਂ ਨੂੰ ਪਤਾ ਹੀ ਨਹੀਂ ਲੱਗਦਾ। ਕਈ ਵਾਰ ਨਾ ਵੇਖਿਓ, ਜ਼ਿਆਦਾਤਰ ਕੀਰਤਨ ਹੋ ਰਿਹਾ ਦਰਬਾਰ ਸਾਹਿਬ ਦੇ ਵਿੱਚ ਵੀ ਇਹ ਚੱਲਦਾ ਹੈ, ਕੀਰਤਨ ਹੋ ਰਿਹਾ ਹੁੰਦਾ, ਬਹੁਤਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਗੁਰੂ ਗ੍ਰੰਥ ਸਾਹਿਬ 'ਚ ਇਹ ਸ਼ਬਦ ਹੈ ਜਾਂ ਨਹੀਂ ਹੈ। ਟਪਲਾ ਖਾ ਜਾਂਦੇ ਵੀ ਹੈ ਜਾਂ ਨਹੀਂ ਹੈ ਗੁਰੂ ਗ੍ਰੰਥ ਸਾਹਿਬ 'ਚ, ਕਿੱਥੋਂ ਪੜ੍ਹ ਰਹੇ ਆ ਬੰਦੇ, ਕੀ ਪੜ੍ਹ ਰਹੇ ਹੈ, ਸਾਨੂੰ ਵੀ ਨਹੀਂ ਪਤਾ ਹੁੰਦਾ। ਕੀ ਉਦਾਹਰਨਾਂ ਬੰਦੇ ਦੇ ਜਾਂਦੇ ਐ, ਕਿੱਥੋਂ ਉਦਾਹਰਨਾਂ ਦੇ ਜਾਂਦੇ ਆ, ਕਿਹੋ ਜਿਹੀਆਂ ਚੀਜ਼ਾਂ ਦੀਆਂ ਉਹ ਉਦਾਹਰਨਾਂ ਦੇ ਕੇ ਪ੍ਰਮਾਣ ਵੀ ਲਾ ਜਾਂਦੇ, ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਫਰਮਾਨ ਲਾ ਤੇ ਕਿੱਥੋਂ ਪੜ੍ਹ ਲਏ। ਕਿਉਂ? ਕਿਉਂਕਿ ਅਸੀਂ ਗਾਹਕ ਹੈ ਨਹੀਂ ਚੱਜਦੇ, ਅਸੀਂ ਨਹੀਂ ਗਾਹਕ ਚੱਜਦੇ, ਨਾ ਪਰਖ ਹੈ ਸਾਨੂੰ, ਨਾ ਸਾਨੂੰ ਮੁੱਲ ਲਾਉਣਾ ਆਉਂਦਾ ਤੇ ਨਾ ਹੀ ਅਸੀਂ ਚੰਗੇ ਗਾਹਕ ਬਣ ਸਕਦੇ ਹਾਂ। ਕਿਉਂਕਿ ਗਾਹਕ ਦੇ ਵਿੱਚ ਤਿੰਨ ਗੁਣ ਹੋਣੇ ਚਾਹੀਦੇ ਆ ਨਾ। ਮੁੱਲ ਪਾਉਣ ਦੇ ਲਈ ਉਹਦੇ ਬਰਾਬਰ ਦੀ ਰਾਸ ਪੂੰਜੀ ਹੋਵੇ ਜਿਹੜੀ ਚੀਜ਼ ਖਰੀਦਣੀ ਹੈ। ਦੂਜੀ ਗੱਲ ਇਹ ਹੈ, ਪਰਖ ਹੋਣੀ ਬੜੀ ਲਾਜ਼ਮੀ ਹੈ। ਤੀਜੀ ਇਹ ਵੀ ਜਿਹੜੀ ਚੀਜ਼ ਪਸੰਦ ਹੈ, ਜਿਹਦੀ ਪਰਖ ਕਰ ਲਈ, ਉਹਨੂੰ ਖਰੀਦਣ ਦੀ ਦਿਲਚਸਪੀ ਵੀ ਹੋਵੇ।
ਤੇ ਅੱਜ ਦੇ ਸਮੇਂ ਵਿੱਚ ਸਾਡੇ ਕੋਲ ਤਿੰਨੇ ਹੀ ਹੈ ਨਹੀਂ। ਨਾ ਤਾਂ ਸਾਨੂੰ ਇਹ ਪਤਾ ਵੀ ਗੁਰੂ ਦਾ ਸ਼ਬਦ ਕਮਾਇਆ ਕਿਵੇਂ ਜਾਂਦਾ ਹੈ, ਤੇ ਨਾ ਸਾਨੂੰ ਇਸ ਚੀਜ਼ ਦੀ ਪਰਖ ਹੈ ਵੀ ਗੁਰੂ ਦੀ ਵਿਚਾਰਧਾਰਾ ਹੈ ਕੀ ਹੈ, ਤੇ ਨਾ ਹੀ ਸਾਡੇ ਵਿੱਚ ਦਿਲਚਸਪੀ ਹੈ ਵੀ ਮੈਂ ਗੁਰੂ ਦੇ ਸ਼ਬਦ ਨਾਲ ਜੁੜ ਜਾਵਾਂ ਤੇ ਗੁਰੂ ਦੇ ਸ਼ਬਦ ਨੂੰ ਕਮਾ ਲਵਾਂ। ਇਹ ਕੋਈ ਦਿਲਚਸਪੀ ਨਹੀਂ ਸਾਡੇ ਵਿੱਚ। ਜਿਵੇਂ ਚੱਲ ਰਿਹਾ ਚੱਲਦਾ ਰਹਿਣ ਦਿਓ। ਸਵੇਰੇ ਹੋ ਗਿਆ ਪ੍ਰਕਾਸ਼ ਤੇ ਸ਼ਾਮ ਨੂੰ ਹੋ ਗਿਆ ਸੁਖਾਸਨ, ਠੀਕ ਹੈ। ਦਿਹਾੜਾ ਆ ਗਿਆ, ਪ੍ਰਕਾਸ਼ ਪੁਰਬ ਆ ਗਿਆ, ਕੋਈ ਦਿਨ ਦਿਹਾੜਾ ਸ਼ਹੀਦੀ ਦਿਹਾੜਾ ਆ ਗਿਆ, ਮਨਾ ਲਿਆ, ਠੀਕ ਹੈ, ਮਨਾਇਆ ਗਿਆ, ਚੜ੍ਹਦੀ ਕਲਾ ਹੋ ਗਈ, ਬਸ ਇੱਥੋਂ ਤੱਕ ਅਸੀਂ। ਨਾ ਸਾਨੂੰ ਖਰੀਦਣਾ ਆ ਰਿਹਾ, ਨਾ ਸਾਨੂੰ ਪਰਖ ਕਰਨੀ ਆ ਰਹੀ ਹੈ, ਤੇ ਨਾ ਸਾਡੇ ਵਿੱਚ ਦਿਲਚਸਪੀ ਹੈ ਕੋਈ। ਤੇ ਫਿਰ ਸਮਾਜ ਵਿੱਚ ਆਏ ਕੀ ਲੈਣ ਆਏ? ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨ ਹੈ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਭੌਰ ਨਾ ਹੋਏ ਕੋ ਫੇਰਾ। ਜੇ ਜ਼ਿੰਦਗੀ ਚੱਜ ਨਾਲ ਜਿਉਣੀ ਹੈ ਤਾਂ ਵਪਾਰ ਕਰਨਾ ਜ਼ਰੂਰੀ ਹੈ, ਤੇ ਵਪਾਰ ਕਰੀਏ ਗੁਣਾਂ ਦਾ, ਸੱਚ ਦਾ, ਚੰਗਿਆਈ ਦਾ। ਤੇ ਸੱਚ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਸਾਨੂੰ ਸਮਝਾ ਰਹੀ ਹੈ। ਐਦੋਂ ਵੱਡਾ ਸੱਚ ਦੁਨੀਆ ਤੇ ਕੋਈ ਹੋਰ ਹੋ ਨਹੀਂ ਸਕਦਾ। ਐਦੋਂ ਵੱਡਾ ਸੱਚ, ਐਦੋਂ ਵੱਡਾ ਖਜ਼ਾਨਾ। ਗੁਰਬਾਣੀ ਨਾਲ ਜੁੜੀਏ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਗੁਰਬਾਣੀ ਨਾਲ ਜੁੜੀਏ ਸਾਡਾ ਜਿਉਣ ਦਾ ਚੱਜ ਬਦਲ ਸਕਦਾ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਰਾਮ ਰਤਨ ਮੁਖ ਕੋਥਰੀ ਪਾਰਖ ਆਗੈ ਖੋਲ। ਸਤਿਗੁਰ ਦੇ ਬਚਨ ਹੈ ਤਾਂ ਗੁਰੂ ਵੈਸੇ ਭੁਲੇਖਾ ਨਹੀਂ ਰੱਖਦਾ, ਗੁਰੂ ਕਿਸੇ ਨਾਲ ਧੋਖਾ ਨਹੀਂ ਕਰਦਾ। ਗੁਰੂ ਨੇ ਤਾਂ ਸਾਹਮਣੇ ਰੱਖ ਦਿੱਤਾ ਵੀ ਆਓ ਪਰਖੋ। ਪਰਖੂ ਤਾਂ ਉਹੀ ਨਾ ਜਿਹਨੂੰ ਪਰਖ ਕਰਨ ਦੀ ਆਦਤ ਹੈ, ਜਿਹਦੇ ਕੋਲ ਵਿਵੇਕਤਾ ਹੈ। ਸਵਾਲ ਤਾਂ ਉਹੀ ਖੜਾ ਕਰੂ ਨਾ ਵੀ ਭਾਈ ਆ ਗੁਰਬਾਣੀ ਹੈ ਤੇ ਆ ਗੁਰਬਾਣੀ ਨਹੀਂ ਹੈ। ਹਾਲਾਂਕਿ ਸਿੱਖ ਰਹਿਤ ਮਰਿਆਦਾ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਤੋਂ ਛਪਦੀ ਹੈ, ਉਹਦੇ ਵਿੱਚ ਬਕਾਇਦਾ ਲਿਖਿਆ ਹੈ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ, ਭਾਈ ਗੁਰਦਾਸ ਸਾਹਿਬ ਦੀ ਬਾਣੀ ਬਾਰਾਂ ਤੇ ਕਵਿਤ, ਤੇ ਭਾਈ ਨੰਦ ਲਾਲ ਜੀ। ਇਹਨਾਂ ਤੋਂ ਬਿਨਾਂ ਹੋਰ ਕਿਸੇ ਦੀ ਕੋਈ ਗੱਲ, ਕੋਈ ਗੁਰਬਾਣੀ, ਹਾਂ ਠੀਕ ਹੈ ਕਿਸੇ ਕਿਤਾਬ ਦਾ ਹਵਾਲਾ ਦਿੱਤਾ ਜਾ ਸਕਦਾ ਕੁਝ ਵੀ, ਪਰ ਮੇਨ ਰੱਖ ਕੇ ਉਹਨਾਂ ਸ਼ਬਦਾਂ ਦੀ ਕਿਸੇ ਹੋਰ ਦੀ ਵਿਚਾਰ ਨਹੀਂ ਹੋ ਸਕਦੀ, ਹੋਰ ਦੀ ਨਹੀਂ ਹੋ ਸਕਦੀ। ਭਾਈ ਗੁਰਦਾਸ ਸਾਹਿਬ ਗੁਰੂ ਗ੍ਰੰਥ ਸਾਹਿਬ ਤੇ ਭਾਈ ਨੰਦ ਲਾਲ ਤੋਂ ਛੁੱਟ। ਤੇ ਸਾਡੇ ਸਮਾਜ ਦੇ ਵਿੱਚ ਵੱਡੇ ਵੱਡੇ ਗੁਰਧਾਮਾਂ ਦੀ ਗੱਲ ਹੈ, ਬੰਦੇ ਹੋਰ ਅਣਮਤੀ ਗ੍ਰੰਥਾਂ ਦੀਆਂ ਕਥਾ ਕਰ ਜਾਂਦੇ ਹੈ। ਪਰਖਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਹੁਣ ਪਰਖਵਾਨ ਹੈ ਜਿਹੜੇ, ਅੱਜ ਸਾਡੇ ਵਿੱਚ ਪਰਖਣ ਦੀ ਬਿੱਧ ਨਹੀਂ ਨਾ ਰਹੀ, ਸਾਡੇ ਵਿੱਚ ਪਰਖਣ ਵਾਲੀ ਅੱਖ ਨਹੀਂ ਨਾ ਰਹੀ, ਉਹ ਸੁਰਤ ਨਹੀਂ ਨਾ ਰਹੀ, ਤਾਂ ਹੀ ਅਗਲੇ ਆਪਣਾ ਕੂੜ ਵਪਾਰ ਵੇਚ ਕੇ ਤੇ ਵੇਚ ਰਹੇ ਹੈ। ਸਾਨੂੰ ਪਰਖ ਕਿੱਥੇ ਹੈ? ਅਸੀਂ ਤਾਂ ਜਿਹੜਾ ਮਰਜ਼ੀ ਆ ਗਿਆ, ਜਿਵੇਂ ਦਾ ਮਰਜ਼ੀ ਕੁਝ ਸੁਣਾ ਰਿਹਾ, ਸਾਨੂੰ ਸਿਰ ਮਾਰਨਾ ਹੁੰਦਾ ਵੀ ਗੱਲ ਠੀਕ ਹੈ ਤੇਰੀ, ਜਮਾਂ ਸਹੀ ਹੈ।
ਬੰਦੇ ਝੂਠ ਹੀ ਇਸ ਤਰੀਕੇ ਨਾਲ ਬੋਲਦੇ ਵੀ ਬੰਦੇ ਨੂੰ ਲੱਗੇ ਸੱਚ, ਵੀ ਹਾਂ ਭਾਈ ਸੱਚ ਹੀ ਸੱਚ, ਤਰੀਕਾ ਹੀ ਇਹੋ ਜਿਹਾ ਅਗਲਿਆਂ ਕੋਲ। ਸਮਝੀਏ ਇਸ ਵਿਚਾਰਧਾਰਾ ਨੂੰ ਜੋ ਸਤਿਗੁਰ ਨੇ ਸਾਡੀ ਝੋਲੀ ਪਾ ਦਿੱਤਾ ਹੈ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਉਸ ਵਿਵੇਕਤਾ ਦੇ ਵਿੱਚੋਂ ਖਾਲਸਾ ਪੈਦਾ ਹੋਇਆ ਹੈ। ਭਰਮਾਂ ਵਹਿਮਾਂ ਨੂੰ ਪਾਸੇ ਕਰਕੇ, ਕਰਮ ਕਾਂਡਾਂ ਨੂੰ ਪਾਸੇ ਸੁੱਟ ਕੇ, ਚੰਗੇ ਮਾੜੇ ਦੀ ਪਰਖ, ਚੰਗੇ ਬੁਰੇ ਦੀ ਪਛਾਣ ਕਰਨ ਵਾਲਾ ਇਨਸਾਨ ਪੈਦਾ ਹੋਇਆ। ਜੁਗਤ ਸਤਿਗੁਰ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ੀ, ਉਹ ਚੀਜ਼ ਪੈਦਾ ਹੋਈ। ਅੱਜ ਉਹ ਪਰਖਵਾਨ ਸੀ ਜਿਹੜਾ, ਜਿਹਨੂੰ ਪਰਖਣ ਵਾਲਾ ਬਣਾਤਾ ਸੀ ਸਤਿਗੁਰ ਨੇ, ਉਹ ਆਪ ਹੀ ਭੇਖ ਦੇ ਵਿੱਚ ਉਲਝਿਆ ਪਿਆ। ਉਹਨੂੰ ਖੁਦ ਨੂੰ ਪਰਖ ਨਹੀਂ ਆ ਰਹੀ ਵੀ ਮੈਂ ਕਿਹੜੇ ਪਾਸੇ ਜਾਣਾ ਹੈ। ਖੁਦ ਨਹੀਂ ਪਰਖ ਨਹੀਂ ਹੈ ਸਿੱਖ ਨੂੰ ਅੱਜ, ਜਿਹੜਾ ਸਤਿਗੁਰ ਨੇ ਇੰਨਾ ਸਮਾਂ ਲਾ ਕੇ ਜੋ ਇਨਸਾਨ ਪੈਦਾ ਕੀਤਾ ਸੀ। ਖੈਰ, ਸਤਿਗੁਰੂ ਬਾਬਾ ਕਬੀਰ ਸਾਹਿਬ ਬਚਨ ਕਰ ਰਹੇ ਆ, ਅਗਲਾ ਸ਼ਲੋਕ ਹੈ, ਕਹਿੰਦੇ ਕਬੀਰ RAM ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ, ਧੰਦੇ ਹੀ ਮੈਂ ਮਰ ਗਇਓ ਬਾਹਰ ਭਈ ਨਾ ਬੰਬ। ਜ਼ਿੰਦਗੀ ਸਾਰੀ ਧੰਦਿਆਂ ਵਿੱਚ ਗੁਜ਼ਰ ਗਈ, ਧੰਦਾ ਕਰਦਿਆਂ ਹੀ। ਧੰਦਾ ਮਤਲਬ ਸਿਰਫ ਤੇ ਸਿਰਫ ਪਰਿਵਾਰ ਪਾਲ ਲਿਆ, ਕਾਰੋਬਾਰ ਵਧਾ ਲਿਆ, ਆਹ ਕੁਝ ਕਰ ਲਿਆ। ਇਹ ਨਹੀਂ ਵੀ ਕਰਨਾ ਨਹੀਂ ਚਾਹੀਦਾ, ਪਰ ਧੰਦਾ ਬਣ ਜਾਂਦਾ ਉਦੋਂ ਸਿਰਫ ਜਦੋਂ ਮੋਹ ਦੇ ਵਿੱਚ ਫਸ ਕੇ ਬੰਦਾ ਕਰਮ ਕਾਰ ਕਰਦਾ। ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਭਿਆਨ ਲੁਟਾਵੇ। ਪਿਆਰ ਦੇ ਵਿੱਚ ਪਰਿਵਾਰ ਨੂੰ ਪਾਲਣਾ ਕੋਈ ਮਾੜਾ ਨਹੀਂ, ਜਦੋਂ ਮੋਹ ਵਿੱਚ ਫਸ ਜਾਂਦਾ ਨਾ, ਉਦੋਂ ਸਿਰਫ ਪਰਿਵਾਰਵਾਦ ਦਿੰਦਾ ਬੰਦੇ ਨੂੰ, ਹੋਰ ਕੁਝ ਨਹੀਂ ਦਿੰਦਾ। ਇਹੋ ਚੀਜ਼ ਵਧੀ ਪਈ ਹੈ। ਸਤਿਗੁਰ ਕਹਿੰਦੇ ਪਰਖਵਾਨ ਕਿੱਥੋਂ ਰਹੂਗਾ ਇਹ, ਇਹਨੂੰ ਪਰਖ ਕਿੱਥੇ ਆਊ ਗੁਰਬਾਣੀ ਦੀ, ਇਹ ਕਿੱਥੇ, ਇਹ ਇਹਨੂੰ ਪਰਖ ਕਿੱਥੇ ਹੈ? ਇਹ ਸਿਰਫ ਚਾਹੁੰਦਾ ਹੈ ਵੀ ਮਾਲਕ ਜੀ ਸੁੱਖਾਂ ਸੰਦਾਂ ਹੋਣ ਸਾਡੇ, ਬਸ ਸੁੱਖ ਜੇ ਮਿਲਦੇ ਰਹਿਣ, ਜਿਵੇਂ ਦਾ ਮਰਜ਼ੀ ਜੋ ਕਿਵੇਂ ਕਹਿ ਦਿੰਦਾ ਉਵੇਂ ਦਾ ਅਸੀਂ ਕਰ ਲਈਦਾ। ਕੋਈ ਝੂਠ ਸੁਣਾ ਗਿਆ ਤਾਂ ਵੀ ਮੰਨ ਲਈਦਾ, ਕਿਸੇ ਨੇ ਕੋਈ ਕਰਮ ਕਾਂਡ ਕਰਨ ਨੂੰ ਕਹਿਤਾ ਤਾਂ ਵੀ ਮੰਨ ਲਈਦਾ, ਬਸ ਤੂੰ ਮਾਲਕਾ ਸੁੱਖ ਖੁਸ਼ ਰਹੀਂ। ਪਰ ਮਾਲਕ ਖੁਸ਼ ਸਿਰਫ ਸੱਚ ਤੇ ਹੁੰਦਾ ਹੈ। ਇਹ ਨਾ ਹੋਵੇ ਵੀ ਭੁਲੇਖਾ ਜਿਹਾ ਖਾ ਜੇ ਅਸੀਂ ਵੀ ਕਰਮ ਕਾਂਡ ਜਿੰਨੇ ਕਰਦੀ ਧਰਮ ਦੇ ਕਰਮ ਖੁਸ਼ ਹੁੰਦਾ, ਉਹ ਨਹੀਂ, ਖੁਸ਼ ਸੱਚ ਤੇ ਸੱਚ ਤੇ ਹੁੰਦਾ। ਜਿੱਦਣ ਮਨ ਨੇ ਸਾਡੇ ਨੇ ਸੱਚ ਮਨਜ਼ੂਰ ਕਰ ਲਿਆ, ਗੁਰੂ ਦੀ ਵਿਚਾਰਧਾਰਾ ਮਨਜ਼ੂਰ ਕਰ ਲਈ, ਸਮਝ ਲਿਓ ਉਦਣ ਗੁਰੂ ਮੇਰਾ ਖੁਸ਼ ਹੋਇਆ ਸਾਡੇ ਤੇ, ਉਦਣ ਸਤਿਗੁਰੂ ਸਾਡੇ ਤੇ ਪਤੀਜਿਆ। ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ, ਧੰਦੇ ਹੀ ਮੈਂ ਮਰ ਗਇਓ ਬਾਹਰ ਪਈ ਨਾ ਬੰਬ। ਤੇ ਗੁਰੂ ਦੀ ਵਿਚਾਰਧਾਰਾ ਕਦੇ ਸਮਝੇ ਨਹੀਂ ਵੀ ਸਤਿਗੁਰੂ ਸਮਝਾ ਕੀ ਰਹੇ ਆ, ਗੁਰੂ ਸਾਨੂੰ ਸਮਝਾਉਣਾ ਕੀ ਚਾਹੁੰਦੇ। ਧੰਦਿਆਂ ਦੇ ਵਿੱਚ ਜੀਵਨ ਬਤੀਤ ਹੋ ਗਿਆ। ਬੰਦਾ ਕੀ ਕਰਦਾ? ਸੁੱਖਾਂ ਸਾਂਦਾਂ ਦੇ ਲਈ, ਘਰ-ਬਾਰ ਪਾਲਣ ਦੇ ਲਈ, ਜਿੱਥੇ ਬਾਹਰੀ ਕਰਮਕਾਂਡ ਕਰਦਾ ਹੈ, ਅਨੇਕਾਂ ਤਰੀਕੇ ਅਪਣਾਉਂਦਾ ਹੈ, ਨਾਲ ਨਾਲ ਧਰਮ ਦੇ ਕਰਮ ਵੀ ਬੰਦਾ ਕਰਦਾ ਵੀ ਦੇਖੋ ਕਿਤੇ ਬਾਹਰੀ ਦੁਨਿਆਵੀ ਕੰਮਾਂ ਦੇ ਵਿੱਚ ਵਿਗੜ ਨਾ ਪੈ ਜਾਵੇ, ਇਸ ਲਈ ਧਰਮ ਦਾ ਕਰਮ ਵੀ ਕਰਨਾ ਜ਼ਰੂਰੀ ਹੈ। ਧਰਮ ਦਾ ਵੀ ਕਰਦਾ ਰਹਿੰਦਾ ਬੰਦਾ, ਪਰ ਦੋਵੇਂ ਹੀ ਨਿਫਲ ਹੋ ਜਾਂਦੇ ਹੈ ਜਦੋਂ ਸੱਚ ਦੀ ਵਿਚਾਰ ਤੋਂ, ਸੱਚ ਤੋਂ ਅਸੀਂ ਪਾਸੇ ਹੋ ਜਾਂਦੇ ਹਾਂ। ਗੁਰੂ ਮਿਹਰ ਕਰੇ ਕਿਤੇ ਸਾਨੂੰ ਸਮਝ ਆਵੇ ਵੀ ਸਚਿਆਈ ਕੀ ਹੈ, ਵਡਿਆਈ ਕੀ ਹੈ ਮਾਲਕ ਦੀ, ਗੁਰੂ ਸਾਨੂੰ ਸਮਝਾਉਣਾ ਕੀ ਚਾਹੁੰਦਾ ਹੈ, ਸਤਿਗੁਰੂ ਸਾਨੂੰ ਕਿਹੜੇ ਰਸਤੇ ਤੋਰਨਾ ਚਾਹੁੰਦਾ ਹੈ, ਸਤਿਗੁਰੂ ਨੇ ਸਾਨੂੰ ਬਖਸ਼ਿਆ ਕੀ ਹੈ, ਸਾਨੂੰ ਇਸ ਚੀਜ਼ ਦੀ ਕਿਤੇ ਪਰਖ ਆ ਜਾਵੇ। ਤੇ ਪਰਖ ਉਦਣ ਆਊ ਜਿੱਦਣ ਅਸੀਂ ਗੁਰਬਾਣੀ ਨੂੰ ਖੁਦ ਪੜ੍ਹਨ ਲੱਗ ਪਏ, ਸਹਿਜ ਪਾਠ ਵਿਚਾਰ ਸਮੇਤ ਹੋਣ ਲੱਗ ਪਿਆ, ਜਿੱਦਣ ਅਸੀਂ ਆਪਣਾ ਇਤਿਹਾਸ ਸਮਝਣ ਲੱਗ ਪਏ, ਇਤਿਹਾਸ ਦੀ ਪਰਖ ਸਾਨੂੰ ਆਉਣ ਲੱਗ ਪਈ, ਉਦਣ ਪਤਾ ਲੱਗੂ ਵੀ ਗੁਰੂ ਨੇ ਤਾਂ ਸਾਨੂੰ ਬਹੁ ਮੁੱਲਾ ਖਜ਼ਾਨਾ ਦੇ ਦਿੱਤਾ। ਅਸੀਂ ਹੀ ਬਸ ਇੰਨੇ ਵੇਸਰੇ ਹੋ ਗਏ, ਸਾਨੂੰ ਪਰਖ ਹੀ ਨਹੀਂ ਕਰਨੀ ਆਈ, ਸਾਨੂੰ ਪਰਖਣਾ ਹੀ ਨਹੀਂ ਆਇਆ। ਨਾ ਅਸੀਂ ਚੰਗੇ ਗਾਹਕੀ ਬਣ ਸਕੇ, ਨਾ ਅਸੀਂ ਚੰਗਾ ਮੁੱਲ ਪਾ ਸਕੇ ਗੁਰਬਾਣੀ ਦੀ, ਤੇ ਨਾ ਹੀ ਸਾਨੂੰ ਕੋਈ ਪਰਖ ਰਹੀ ਹੈ। ਕੋਸ਼ਿਸ਼ ਕਰੋ ਭਾਈ ਇਹੋ ਜਿਹੀ ਸੁਰਤ ਬਣਾਈਏ, ਗੁਰੂ ਦੇ ਸ਼ਬਦ ਨੂੰ, ਗੁਰੂ ਦੀ ਵਿਚਾਰ ਨੂੰ ਪਰਖਣਾ ਸਿੱਖੀਏ ਵੀ ਕਿਹੜੀ ਗੱਲ ਗੁਰਬਾਣੀ ਦੀ ਹੈ, ਕਿਹੜੀ ਗੱਲ ਗੁਰਬਾਣੀ ਤੋਂ ਬਾਹਰ ਹੈ। ਜੇ ਅੱਜ ਤਾਂ ਸਿੱਖ ਇੰਨਾ ਕੁ ਸਮਝਣ ਲੱਗ ਪਵੇ ਨਾ, ਇੰਨਾ ਕੁ ਵੀ ਹਾਂ ਗੁਰਬਾਣੀ ਦੀ ਜਿਹੜੀ ਗੱਲ ਹੋ ਰਹੀ ਹੈ ਗੁਰਮਤਿ ਮੁਤਾਬਕ ਹੋ ਰਹੀ ਹੈ, ਜੋ ਕੋਈ ਕਥਾਵਾਚਕ ਕੋਈ ਕੀਰਤਨੀਆਂ ਸ਼ਬਦ ਪੜ੍ਹ ਰਹੇ ਆ, ਕਥਾ ਕਰ ਰਹੇ ਆ, ਗੁਰਬਾਣੀ ਚੋਂ ਕਰ ਰਹੇ ਆ, ਜੇ ਇੰਨੀ ਕੁ ਕੱਲੇ ਕੱਲੇ ਸਿੱਖ ਨੂੰ ਪਰਖ ਆ ਜਾਵੇ ਨਾ, ਕੋਈ ਗੁੰਮਰਾਹ ਨਹੀਂ ਸਾਨੂੰ ਕਰ ਸਕਦਾ, ਕੋਈ ਭੁਲੇਖਿਆਂ 'ਚ ਨਹੀਂ ਪਾ ਸਕਦਾ, ਸਾਡੀਆਂ ਲੜਾਈਆਂ ਉਦਣ ਖਤਮ ਹੋ ਜਾਣ। ਬਸ ਰੌਲਾ ਇਸ ਗੱਲ ਦਾ ਵੀ ਸੰਗਤਾਂ ਸੁਚੇਤ ਹੋਣ, ਦਾਤਾ ਰਹਿਮਤ ਕਰੇ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦੇ ਹਾਂ, ਸਾਂਝੇ ਕਰਦੇ ਹਾਂ ਭਈ ਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰ ਬਖਸ਼ਣ ਯੋਗ ਹੈ। ਆਪ ਸਭਨਾਂ ਸੰਗਤਾਂ ਦਾ ਧੰਨਵਾਦ ਭਾਈ। ਇਤਨਾ ਕੁ ਬੇਨਤੀਆਂ ਪ੍ਰਵਾਨ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।